ਆਪਣੇ ਜਾਮਣਾਂ ਦੇ ਪੌਦੇ ਆ ਜੀ, ਸਾਰੇ ਜਾਮਣਾਂ ਲੱਗੀਆਂ ਪਈਆਂ ਆ। ਬਰਕੈਣਾ, ਡੇਕਾਂ, ਜਾਮਣਾਂ ਬਹੁਤ ਜ਼ਿਆਦੇ ਆ, ਚੱਲੀ ਜਾਂਦੀਆਂ ਗੀਆਂ। ਹੋਰ ਜਿਹਨੇ ਜਿਹਨੇ ਵੀ ਸਬਜ਼ੀ ਲੈਣੀ ਹੋਈ ਦੱਸ ਦਿਓ, ਕਮੈਂਟ ਕਰਕੇ ਦੱਸਿਓ ਕਿਹਨੇ ਕਿਹਨੇ ਸਬਜ਼ੀ ਲੈਣੀ ਆ ਬਾਈ। ਫਿਰ ਆਪਾਂ ਸਬਜ਼ੀ ਭੇਜ ਦਾਂਗੇ, ਕਰ ਦਾਂਗੇ ਪਾਰਸਲ। ਦੱਸਿਓ ਕਮੈਂਟ ਕਰਕੇ। ਇੱਕ ਬਾਈ ਜੀ ਸ਼ੇਅਰ ਜ਼ਰੂਰ ਕਰ ਦਿਆ ਕਰੋ, ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਆ ਕਰੋ ਬਾਈ ਜੀ, ਦੱਬ ਕੇ ਕਰਿਆ ਕਰੋ ਭਰਾ ਬਣ ਕੇ। ਜਿਹਨੂੰ ਜਿਹਨੂੰ ਵੀ ਮਿਰਚਾਂ ਚਾਹੀਦੀਆਂ ਦੱਸ ਦਿਓ, ਮਿਰਚਾਂ ਬਹੁਤ ਲੱਗੀਆਂ। ਆਹ ਟਮਾਟਰ ਬਹੁਤ ਲੱਗੇ ਪਏ ਆ, ਟਮਾਟਰਾਂ ਦੇ ਬੂਝੇ ਕਾਫੀ ਆ। ਆਹ ਮਿਰਚਾਂ ਲੱਗੀਆਂ ਪਈਆਂ, ਆਹ ਲੱਗੇ ਪਏ ਆ 30-40 ਬੂਝੇ, 150-200 ਬੂਝਾ ਆਹ ਲੱਗਿਆ ਪਿਆ, 200-250, 150-200 ਬੂਝਾ ਹੋਊਗਾ ਆਹ ਲੱਗਿਆ ਪਿਆ। ਆਹ ਗਵਾਰਾ, ਛੋਟਾ ਗਵਾਰਾ, ਵੈਸੇ ਗਵਾਰਾ ਊਂ ਚੱਲ ਤਾਂ ਪਿਆ, ਵੈਸੇ ਛੋਟਾ ਹਜੇ ਚੱਲੀ ਜਾਂਦਾ ਗਵਾਰਾ। ਹੋਰ ਠੀਕ ਹੋ ਜੀ ਸਾਰੇ? ਸਾਰਿਆਂ ਨੂੰ ਬਾਬਾ ਚੜ੍ਹਦੀ ਕਲਾ ਵਿੱਚ ਰੱਖੇ। ਆਹ ਆਪਣੀ ਸਬਜ਼ੀ ਆ, ਸਬਜ਼ੀ ਕਾਫੀ ਲੱਗੀ ਆ, ਕੱਦੂ ਲੱਗੇ ਆ, ਤੋਰੀਆਂ ਤੂਰੀਆਂ ਦੇ ਬੱਲਾਂ ਲੱਗੀਆਂ, ਹੋਰ ਕਾਫੀ ਬੱਲਾਂ ਲੱਗੀਆਂ ਵੀਆਂ। ਆਹ ਇੱਧਰ ਸਾਰੇ ਲੱਗੀਆਂ ਵੀਆਂ ਆਹ ਮਿਰਚਾਂ ਆ ਇੱਧਰ ਵੀ ਲੱਗੀਆਂ ਪਈਆਂ, ਉਹ ਲੱਗੀਆਂ ਪਈਆਂ ਵੱਲਾਂ ਸਾਰੇ, ਉਹ ਜਿੱਥੋਂ ਤਾਈਂ ਉਹ ਦੀਂਹਦਾ।
ਲਓ ਜੀ, ਸਤਿ ਮਿੱਤਰੋ ਸਾਰਿਆਂ ਨੂੰ।
ਵੱਲਾਂ ਬਹੁਤ ਚੱਲਦੀਆਂ। ਸਾਰੇ ਲੱਗੀਆਂ ਪਈਆਂ ਹੋਈਆਂ।
ਸਬਜ਼ੀਆਂ ਲੱਗੀਆਂ ਪਈਆਂ ਸੀ, ਜਿਹਨੂੰ ਸਬਜ਼ੀ ਸੁਬਜ਼ੀ ਦੀ ਲੋੜ ਹੋਵੇ ਦੱਸ ਦਿਓ।
ਹੋਰ ਸੁਣਾਓ ਜੀ।